ਫਾਜ਼ਿਲਕਾ ਦੇ ਮੰਡੀ ਅਰਨੀਵਾਲਾ ਵਿਖੇ ਅਰਨੀਵਾਲਾ ਤੋਂ ਮਲੋਟ ਹਾਈਵੇ ਤੇ ਲਾਇਆ ਗਿਆ ਜਾਮ। ਮ੍ਰਿਤਕ ਦੇ ਪਰਿਵਾਰ ਵਾਲਿਆਂ ਵੱਲੋਂ ਕੀਤਾ ਗਿਆ ਜਾਮ, ਕੀਤੀ ਇਨਸਾਫ ਦੀ ਮੰਗ। ਕਿਹਾ ਗਿਆ ਕਿ ਪੁਲਿਸ ਵੱਲੋਂ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਜਦ ਕਿ ਮੁੱਖ ਮੰਤਰੀ ਉਹਨਾਂ ਦੇ ਘਰ ਆ ਕੇ ਉਹਨਾਂ ਦੇ ਨਾਲ ਫੋਟੋਆਂ ਵੀ ਕਰਾਈਆਂ ਅਤੇ ਫੋਟੋਆਂ ਵਿਖਾਉਂਦੇ ਹੋਏ ਮ੍ਰਿਤਕ ਦੀ ਮਾਤਾ ਅਤੇ ਪਿੰਡ ਵਾਲਿਆਂ ਨੇ ਇਨਸਾਫ ਦੀ ਮੰਗ ਕੀਤੀ। ਉੱਥੇ ਬਹੁਜਨ ਸਮਾਜ ਪਾਰਟੀ ਨੇ ਵੀ ਇਨਸਾਫ ਦੀ ਮੰਗ ਕੀਤੀ। ਕਿਹਾ ਗਿਆ ਕਿ ਦਲਿਤ ਪਰਿਵਾਰ ਵੱਲ ਕੋਈ ਧਿਆਨ ਨਹੀਂ ਦਿੰਦਾ, ਇਸ ਕਰਕੇ ਉਹਨਾਂ ਨਾਲ ਧੱਕੇਸ਼ਾਹੀ ਹੋ ਰਹੀ ਹੈ। ਇਸ ਮੌਕੇ ਬੋਲਦੇ ਹੋਏ ਡੀਐਸਪੀ AR Sharma ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਮਾਮਲਾ ਜੀ ਸਾਡਾ ਜਿਹੜਾ ਹੈਪੀ ਹੈ ਜੀ ਵਿੰਦਾ, ਉਹਦੇ ਨਾਲ ਹੀ ਕੰਮ ਕਰਦਾ ਸੀ ਹਾਤੇ ਤੇ ਜੀ, ਤੇ ਵਿੰਦੇ ਨੇ ਭੇਚਲ ਕੇ ਜੀ ਕੋਈ ਮਾਂ ਕੁੱਟ ਮਾਰ ਕੇ ਇਹਦੀ ਅੱਖ ਕੱਢਤੀ, ਜਵਾੜਾ ਭੰਨਿਆ ਜੀ ਇਹਦਾ, ਕੁੱਟ ਕੇ ਸਿੱਟ ਕੇ ਬਾਅਦ ਚ ਕਹਿੰਦਾ ਘਰੇ ਆ ਕੇ ਇਹਦਾ ਜੀ ਐਕਸੀਡੈਂਟ ਹੋ ਗਿਆ। ਮੁੰਡੇ ਦੀ ਮਾਂ ਘਰੇ ਹੈ ਨਹੀਂ ਸੀ, ਉਹਦਾ ਫਾਦਰ ਘਰੇ ਹੈ ਨਹੀਂ ਸੀ, ਉਹ ਗਏ ਸੀ ਆਪਦੇ ਸਹੁਰਿਆਂ ਤੇ, ਉਹਨਾਂ ਦੀ ਨਾਨੀ ਬਿਮਾਰ ਸੀ ਜੀ। ਉਹ ਨਿੱਕੇ ਸ਼ੋਰ ਸੀ ਘਰੇ, ਉਹਨਾਂ ਨੇ ਐਵੇਂ ਪਰਚਾ ਬਣਵਾਤਾ ਕਿ ਇਹਦਾ ਐਕਸੀਡੈਂਟ ਹੋਇਆ ਜੀ। ਸਾਰੀ MR, ਸਾਡੀਆਂ ਸਾਰੀਆਂ ਰਿਪੋਰਟਾਂ ਥਾਣੇ ਦਿੱਤੀਆਂ, 3 ਮਹੀਨੇ ਹੋ ਗਏ ਜੀ, ਕੋਈ ਸਾਡੀ ਸੁਣਵਾਈ ਨਹੀਂ। ਸਾਨੂੰ ਇਨਸਾਫ ਚਾਹੀਦਾ ਜੀ।
ਇਹਨਾਂ ਉਮਰ ਕਿੰਨੀ ਸੀ, ਕੀ ਨਾਮ ਸੀਗਾ?
ਹਾਂਜੀ।
ਕੀ ਨਾਮ ਸੀ ਜਿੰਦਾ ਜਿਹੜਾ?
ਇਹ ਕੁਲਦੀਪ ਜੀ ਆਫ ਗਿਆਨੀ ਜੀ।
ਅੱਛਾ, ਕਿੰਨੀ ਉਮਰ ਸੀਗੀ ਜੀ?
ਇਹਦੀ ਉਮਰ ਹੈਗੀ ਹੈ 28 29 ਸਾਲ ਦੀ ਜੀ।
ਤੇ ਇਹਦੇ ਸੱਟਾਂ ਕਦੋਂ ਲਾਈਆਂ ਸੀ?
ਸੱਟਾਂ 2.5-3 ਮਹੀਨੇ ਹੋ ਗਏ ਜੀ ਇਹ ਤੋਂ ਪਹਿਲਾਂ।
2.5-3 ਮਹੀਨੇ ਹੋ ਗਏ।
ਹਾਂਜੀ।
ਤੇ ਫਿਰ ਇਹ ਇਲਾਜ ਚ ਸੀਗਾ?
ਹਾਂਜੀ, ਫਰੀਦਕੋਟ ਜੀ ਮੈਡੀਕਲ ਚ।
ਤੇ ਇਹਦੀ ਮੌਤ ਕਦੋਂ ਹੋਈ ਆ?
ਮੌਤ ਹੈ ਜੀ ਕੱਲ ਦੁਪਹਿਰੇ 1:30 ਵਜੇ ਜੀ।
ਠੀਕ ਹੈ।
ਫਰੀਦਕੋਟ ਲੈ ਗਏ ਸੀ, ਫਰੀਦਕੋਟ ਜੀ।
ਫਰੀਦਕੋਟ?
ਹਾਂ, ਮੈਡੀਕਲ ਚ ਜੀ।
ਠੀਕ ਹੈ, ਤੇ ਤੁਸੀਂ ਕੀ ਮੰਗ ਕੀ ਕਰਦੇ ਹੋ?
ਆ ਸਾਨੂੰ ਇਨਸਾਫ ਚਾਹੀਦਾ ਜੀ, ਉਹਨਾਂ ਨੂੰ ਮੁਲਜ਼ਮਾਂ ਨੂੰ ਚੱਕਣੇ ਚਾਹੀਦੇ ਜੀ, ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਜੀ।
ਉਹਦੇ ਚ ਪੁਲਿਸ ਨੇ ਕੋਈ ਪਰਚਾ ਨਹੀਂ?
ਕੋਈ ਪਰਚਾ ਨਹੀਂ ਕੀਤਾ, ਕੋਈ ਸੁਣਵਾਈ ਨਹੀਂ ਕੀਤੀ। ਸੁਭਾਸ਼ SHO ਨੂੰ ਪਰਚਾ ਦਿੱਤਾ, ਉਹ ਪੈਸੇ ਲੈ ਕੇ ਉਹ ਚੁੱਪ ਕਰਕੇ ਬਹਿ ਗਿਆ ਜੀ। ਕੋਈ ਸੁਣਵਾਈ ਨਹੀਂ ਹੁੰਦੀ ਸਾਡੀ।
ਠੀਕ ਹੈ, ਹਾਂ, ਤੁਸੀਂ ਦੱਸੋ।
ਇਹ ਉਸ ਤੋਂ ਬਾਅਦ ਵੀਰ ਜੀ, ਇਹਦੇ ਨਾਲ ਇੱਕ ਬੇਨਤੀ ਹੈ ਸਾਡੀ, ਸਾਡੀ ਮਦਦ ਕਰੋ। ਇਹ ਛੋਟਾ ਭਰਾ ਸੀ ਮੇਰਾ। ਉਸ ਤੋਂ ਬਾਅਦ, ਹਾਂਜੀ, ਬ੍ਰਦਰ ਹੈ ਮੇਰੇ, ਇਹਦੇ ਨਾਲ ਜਾਸਤੀ ਕੀਤੀ ਆ, ਲੜਾਈ ਕੀਤੀ ਆ। ਕੰਮ ਤੋਂ ਆਏ, ਬੰਦੇ ਪਵਾਤੇ ਆ ਵੀ ਬੰਦੇ ਪਵਾਤੇ ਉਹਨਾਂ ਨੇ, ਪਵਾ ਕੇ ਤੇ ਥਾਣੇ ਅਸੀਂ ਆ ਗਏ ਆ, ਦਰਖਾਸਤ ਲਿਖ ਦਿੱਤੀ, ਸੁਭਾਸ਼ ਨੂੰ ਦਰਖਾਸਤ ਦੇ ਦਿੱਤੀ। ਅਸੀਂ ਕਿਹਾ ਵੀ ਆਹ ਗੱਲ ਆ, SHO ਸਾਹਿਬ ਵੀ ਨਹੀਂ ਸੀ, ਮੁੰਸ਼ੀ ਵੀ ਨਹੀਂ ਜਿੰਦਰ। ਸੁਭਾਸ਼ ਨੇ ਦਰਖਾਸਤ ਨਹੀਂ ਗਲਤ ਜੇਲ੍ਹ ਚ ਪਾ ਕੇ ਤੁਰਿਆ ਫਿਰ। ਇਹਦੇ 'ਚ ਹੁਣ ਦੱਸੋ ਵੀ ਕੀ ਹੋਣਾ ਚਾਹੀਦਾ ਹੈ?
ਇਹਦੇ ਚ ਕਿਸੇ ਪੁਲਿਸ ਦੇ ਅਫਸਰ ਨੂੰ ਵੀ ਮਿਲੇ, ਅਧਿਕਾਰੀ ਨੂੰ?
ਮਿਲੇ ਸੀ ਸੁਭਾਸ਼ ਥਾਣੇਦਾਰ ਸੀ ਛੋਟਾ, ਉਹਦੇ ਕੋਲ ਸਾਡੇ ਟਾਹਲੀ ਵਾਲਾ ਕੰਧ ਵਾਲਾ ਉਹਦੇ ਕੋਲੇ ਆ।
ਠੀਕ ਹੈ।
ਵੀ ਅੱਜ ਇਹ 15 ਦਿਨ ਇਹ ਗੱਲ ਨੂੰ ਹੋ ਗਿਆ ਜੀ, 20 ਦਿਨ।
ਉਹ ਬਿਆਨ ਦੇ ਕੇ ਗਿਆ ਜੀ।
ਖੁਦ ਉਹ ਵੀ ਬਿਆਨ ਦੇ ਗਿਆ ਵੀ ਮੈਨੂੰ ਆਹ ਕੀਤਾ ਸੀ ਕਿ ਉਹ ਮਰਨ ਵਾਲਾ ਮੁੰਡਾ ਵੀ ਇਹ ਦੂਰਾ ਦੂਰਾ ਤੀਰਾ ਕਾਂਡ ਕੀਤਾ ਉਹਨਾਂ ਨੇ।
ਉਹ ਨਾਂ ਲਿਆ ਬੰਦੇ ਦਾ।
ਹਾਂ, ਇਸ ਤਰ੍ਹਾਂ ਹੀ ਆਹ ਸਾਡੇ ਚਾਚਾ ਜੀ ਆ ਗਏ।
ਹਲੋ ਹਲੋ
ਅੱਜ ਸਰਕਾਰ ਲਿਆਈ ਸੀ ਜਦੋਂ ਪਹਿਲੇ ਵਾਰੀ ਉੱਠਿਆ ਸੀ।
ਫੋਟੋ ਆ ਵੇਖੋ, ਆ ਜੱਫੀਆਂ ਪਾ ਆ ਬੰਦਾ ਆ ਖੜਾ।
ਆਹ ਵੇਖ ਲਓ ਜੀ। ਹਾਂਜੀ ਸਰ।
ਤੇ ਅੱਜ ਇਹਦੀ ਸੁਣਵਾਈ ਨਹੀਂ, ਅੱਜ ਨਾ ਕੋਈ ਪੁਲਿਸ ਕਰਦਾ ਤੇ ਨਾਲ ਬੁਰਜੀ ਤੁਰ ਤੁਰ ਕੇ ਭਗਵੰਤ ਮਾਨ ਜਾਵੇ ਕਦੇ ਕੰਧ ਵਾਲੇ।
ਜਦੋਂ ਸਰਕਾਰ ਆਈ ਉਦੋਂ ਇਹਨੇ ਲਿਆਂਦੀ ਹੈ ਪਿੰਡ 'ਚ।
ਹਾਏ, ਘਰੇ ਸਾਡੇ ਆਏ
ਕੌਣ ਤੁਹਾਡੇ ਘਰੇ ਆਇਆ ਮਾਤਾ?
ਹਾਏ, ਭਗਵੰਤ ਮਾਨ ਜਦੋਂ ਲਿਆਂਦਾ ਹੈ ਮੇਰਾ ਬੇਟਾ।
ਭਗਵੰਤ ਮਾਨ। ਇਹ ਬੇਟਾ ਤੁਹਾਡਾ?
ਹਾਏ ਮੇਰਾ ਬੇਟਾ ਹੈ।
ਹਾਂਜੀ, ਕੁਲਦੀਪ ਸਿੰਘ ਬੇਟਾ ਹੀ ਸੀਐਮ ਖੁਦ ਘਰੇ ਆਏ ਸੀ।
ਹਾਏ ਹਾਏ ਮੇਰਾ ਬੇਟਾ ਹੈ, ਮੇਰੇ ਘਰੇ ਖੁਦ ਆਇਆ, ਮੇਰੀਆਂ ਫੋਟੋ ਇਹਦੇ ਨਾਲ ਰੱਤੀਆਂ ਆਰਮੀ ਵਾਲੇ ਦੇ ਨਾਲ।
ਤੇ ਅੱਜ ਸੁਣਵਾਈ ਨਹੀਂ।
ਹਾਏ ਮੇਰੀ ਸੁਣਾਈ ਨਹੀਂ ਹੁੰਦੀ, ਜਿਹੜਾ ਕੰਧ ਵਾਲੇ ਦਾ ਰਾਣਾ ਉਹ ਕਰਵਾਈ ਜਾਂਦਾ। ਹਾਏ ਹਾਏ ਹਾਏ, ਮੇਰੇ ਪੁੱਤ ਦੀ ਇੱਕ ਅੱਖ ਕੱਢਤੀ, ਅਜਵਾੜੇ ਦੀਆਂ ਹੱਡੀਆਂ ਤੋੜਤੀਆਂ।
ਵਾਲੇ ਤੋੜਤੇ ਨੇ।
ਹਾਏ ਹਾਏ ਮੇਰਾ ਪੁੱਤ ਇੱਥੇ
ਹਾਂਜੀ, ਆ
ਹਾਂਜੀ, ਆਹ ਮੁੰਡਾ ਏ ਆ।
ਅੱਗੋਂ ਆਇਆ।
ਜਦੋਂ ਸਰਕਾਰ ਆਈ ਨਵੀਂ ਸੀ, ਉਦੋਂ ਇਹ ਨਾਲ ਜੁੜਿਆ ਸੀਗਾ ਜੀ।
ਹਾਏ ਅੱਗੋਂ ਪੁਲਿਸ ਵਾਲੇ ਨੂੰ ਆਂਦੇ ਆਏ ਆ ਕਿਉਂ ਆ।
ਇਹਦੇ ਨਾਲ ਹੀ ਰਿਹਾ।
ਹਾਏ ਆ ਕੱਲ ਪਰਸੋਂ ਫੇਰ ਉਹਨਾਂ ਨੇ ਘਰੇ ਸੱਦਿਆ, ਮੇਰੇ ਬੰਦੇ ਨੂੰ ਸੱਦ ਕੇ ਲੈ ਗਿਆ ਰਾਣਾ। ਆਂਦਾ ਪਿੰਡ ਵਾਲਿਆਂ ਦਾ ਨਾਂ ਲੈਂਦੇ ਸੀ। ਅਸੀਂ ਆਖਿਆ ਵੀ ਤੂੰ ਖੁਦ ਤੂੰ ਆ, ਮੇਰੇ ਪੁੱਤ ਨੂੰ ਘਰੋਂ ਸੱਦ ਸੱਦ ਕੇ ਲੈ ਕੇ ਜਾਂਦਾ ਸਾਂ। ਕਦੋਂ 5 ਵਜੇ ਆ ਗਿਆ, ਕਦੇ 4 ਵਜੇ ਆ ਗਿਆ, ਕੰਮ ਕਰਦੇ ਨੂੰ ਲੈ ਜਾਂਦਾ ਹਟਾ ਕੇ। ਮੇਰੇ ਘਰੇ ਉਹ ਕੋਠੇ ਦੀ ਛੱਤ ਢਈ ਪਈ ਆ, ਉਹ ਆਂਦਾ ਮੈਂ ਦੂਜਾ ਤੂੰ ਮੇਰੇ ਨਾਲ ਚੱਲ, ਉੱਥੇ ਸਾਡੀ ਛੱਤ ਖੜੀ ਆ। ਹਾਏ 26 ਤਰੀਕ ਨੂੰ ਅਸੀਂ ਚੁੰਨੀ ਚੜਾਵਾ ਕਰਨਾ ਸੀ ਉਹਦਾ। ਇਹਨੂੰ ਆਂਦਾ ਬਣਾ ਸਵਾਰ ਕੇ, ਆਂਦਾ ਮੈਂ ਦੋ ਲੱਡੂ ਦੇ ਦਾਂ ਤਾਂ ਗਿਆਨੀ ਤੇਰਾ ਵਿਆਹ ਨਾ ਹੋਣ ਦੇਵਾਂ। ਅਸੀਂ ਹਾਸੇ ਗੱਲ ਪਾ ਲਈ। ਮੈਂ ਹਾਏ ਮੈਂ ਜਦੋਂ ਆ ਕੇ ਵੇਖਿਆ, ਮੈਂ ਆਪਦੇ ਪੇਕਿਆਂ ਤੇ ਗਈ ਸਾਂ, ਮੇਰੀ ਬਾਂਹ ਬਿਮਾਰ ਸੀ। ਆਂਦਾ ਉਹਦਾ ਐਕਸੀਡੈਂਟ ਹੋ ਗਿਆ। ਮੈਂ ਕਿਹਾ ਵੇਖ ਗਏ ਤਾਂ ਸਹੀ। ਜਦੋਂ ਮੈਂ ਹਾਤੇ ਤੇ ਵੇਖਿਆ ਜਾ ਕੇ, ਜਿਹਦੇ ਤੇ ਮੀਟ ਰੱਖਦਾ ਸੀ ਉਹਦੇ ਤੇ ਦੱਸ ਉਹ ਕੰਧ ਵਾਲੇ ਉਹਦਾ ਉੱਥੇ ਖੂਨ ਪਿਆ। ਮੁੰਡੇ ਨੂੰ ਖਿੱਚ ਕੇ ਇਹਦੀ ਦੁਕਾਨ ਦੇ ਅੱਗੇ ਕੀਤਾ। ਅਸੀਂ ਦੋਨੇ ਜਾਵੜੇ, ਮੇਰਾ ਭਰਾ ਇੱਕ ਨਾਲ ਰਾਣਾ, ਉੱਥੇ ਵੀ ਸਾਨੂੰ ਧਮਕੀਆਂ ਦੇਵੇ। ਆ ਮੇਰੇ ਮੁੰਡੇ ਨੂੰ ਆਂਦਾ ਇਹਦੀ ਕਿਸੇ ਦੀ ਹੋਰ ਦੁਸ਼ਮਣੀ ਹੋਊਗੀ। ਮੈਂ ਕਿਹਾ ਦੁਸ਼ਮਣੀ ਕੋਈ ਨੀ ਗੀ, ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ। ਮੈਂ ਕਿਹਾ ਤੂੰ ਦੱਸ ਕੇ ਮਾਰਦਾ ਜੇ ਮਾਰਨੀਆਂ ਸੀ। ਹਾਏ ਵੇ ਕਿਸੇ ਦਾ ਤੀਰ, ਤੁਸੀਂ ਨਾ ਜਾਓ।
ਨਹੀਂ ਨਹੀਂ, ਕੁਝ ਨਹੀਂ ਹੋਇਆ, ਕੁਝ ਨਹੀਂ ਹੋਇਆ।
ਹਾਏ ਮੈਂ ਵੇਖ ਲਾ 2-2.5 ਮਹੀਨੇ ਉੱਥੇ ਰਹੀ। ਫਿਰ ਹੈਪੀ ਸਾਡੇ ਮਗਰ ਗਿਆ, ਜਿੱਦੇ ਉਹਦੀ ਅੱਖ ਕੱਢੀ ਆ ਡਾਕਟਰਾਂ ਨੇ। ਹਾਏ ਮੁੰਡੇ ਨੂੰ ਆਂਦਾ ਸਾਡਾ ਨਾਂ ਨਾ ਲਓ ਜੇ ਕਿਸੇ ਨੂੰ ਹੋਰ ਨੂੰ ਆਖੋ ਜੇ।
ਹੈਪੀ ਕੌਣ ਆ?
ਹਾਂ, ਹੈਪੀ ਜੀ ਦਾ ਤੇ ਭਾਜੀ ਨੇ ਮਾਰੀਆਂ ਸੱਟਾਂ ਇਹਦੇ।
ਦੋ ਭਰਾ ਉਹ, ਇੱਕ ਹੈਪੀ ਤੇ ਦੂਜੇ ਨਾਲ ਕੀ ਲੈਂਦੇ ਆ?
ਹਾਏ ਹਾਂ ਛਿੰਦਾ।
ਹਾਏ, ਉਹ ਟਾਹਲੀ ਵਾਲੇ ਦੇ ਮੁੰਡੇ ਨੂੰ 6 ਵਜੇ ਲੈ ਗਏ ਘਰੋਂ ਨੂੰ, ਆਂਹਦੇ ਆਜ਼ਾਦ ਗਿਆ ਸ਼ਰਾਬ ਦਾ ਪਿਆ, ਆਪਾਂ ਪੀਏ।
ਭਰਾਈ ਆ ਦੋਨੇ ਜੀ।
ਜਦੋਂ ਇਹ ਪੀ ਕੇ ਆਇਆ, ਇਹ ਆਂਹਦਾ ਮੈਨੂੰ ਧੁੰਦਲਾ ਦੀਂਦਾ, ਆਂਹਦੇ ਸ਼ਰਾਬ ਚ ਕੁਛ ਹੋਣਾ। ਆਂਹਦਾ ਇਹਨੇ ਇੱਕ ਵਾਰੀ ਆਖਿਆ ਵਾ, ਆਂਹਦਾ ਕੁਛ।
ਸ਼ਰਾਬ 'ਚ ਕੁਝ ਨਹੀਂ ਹੋਣਾ।
ਮੁੜ ਕੇ ਉਹ ਆ ਗਿਆ ਛਿੰਦੇ, ਆਂਹਦਾ ਛਿੰਦਾ ਆ ਗਿਆ ਤੇ ਛਿੰਦੇ ਨੂੰ ਆ ਕੇ ਆਂਹਦਾ ਮੇਰਾ ਸਿਰ ਫੜ ਲਿਆ ਉਹਨੇ, ਬਸ ਡਈ ਪਏ ਮੈਨੂੰ। ਆਂਹਦਾ ਮੰਮੀ ਉਹਨੇ ਭਰਾ। ਹਾਏ, ਉਥੇ ਪੁਲਿਸ ਵਾਲੇ ਵੀ ਸਾਰੇ ਬਿਆਨ ਲੈ ਕੇ ਆਏ ਤੇ ਫੇਰ ਵੀ ਨਹੀਂ ਸਾਡੀ ਸੁਣਾਈ ਹੋਈ। ਹਾਏ, ਕੱਲ ਮੇਰਾ ਪੁੱਤ ਉੱਥੇ ਹਸਪਤਾਲ 'ਚ ਫੇਰ ਮੁੱਕ ਗਿਆ ਜਾ ਕੇ, ਉਹਦੇ ਅੰਦਰ ਸੱਟਾਂ ਸੀ।
ਨਹੀਂ, ਬਿਆਨ ਕਿੱਥੇ ਦਿੱਤੇ ਉਹਨੇ ਆਣ ਕੇ? ਇਹ ਇੱਥੇ ਹਸਪੀਟਲ ਦਿੱਤੇ ਸੀ ਬਿਆਨ?
ਹਾਂ,
ਨਹੀਂ ਜੀ,
ਉੱਥੇ ਗੋਲੇ ਵਾਲੇ ਦਿੱਤੇ, ਸੁਭਾਸ਼ ਲੈ ਕੇ ਆਇਆ ਬਿਆਨ।
ਸੁਭਾਸ਼ ਬਿਆਨ ਲੈ ਕੇ ਆਇਆ। ਅੱਛਾ, ਇਹ ਫੇਰ ਢਿੱਲਾ ਹੋ ਗਿਆ ਬਾਅਦ ਚ?
ਹਾਂ
ਸੁਭਾਸ਼ ਥਾਣੇਦਾਰ ਬਿਆਨ ਲੈ ਕੇ ਆਇਆ।
ਹਾਂ, ਹਾਏ ਹਾਏ ਹਾਏ, ਉਹ ਫੇਰ ਇੱਥੇ ਆ ਕੇ ਫੇਰ ਖੁਦ ਆਇਆ। ਹਾਏ, ਆਂਹਦੇ MRI ਕਢਾ ਲਿਆ।
ਇਹ ਤਬਲੀਗ ਕਰਨ ਗਏ ਆ ਭਜਨ, ਉਹ ਉੱਥੇ ਬਣਾ ਕੇ ਲਿਆਇਆ
ਹਾਂ, ਹਾਏ, ਆਂਹਦੇ MRI ਆਵੇ, MRI ਕਢਾ ਕੇ ਲਿਆਂਦੀ ਇਹਨਾਂ ਨੇ।
ਹਾਂਜੀ, ਆ ਵਿਖਾ ਵੀ
MRI ਵਿਖਾ, ਫੇਰ ਗਿਆ ਨੇ ਇੱਥੇ ਕੁਲਦੀਪ ਇੱਥੇ ਫੇਰ ਲੈ ਕੇ ਆ ਗਿਆ MRI। ਆਂਹਦਾ ਤੇ ਸਵੇਰੇ ਤੇਰਾ ਕਰਚਾ ਉਹ ਪਰਚਾ ਕੱਟਿਆ ਜਾਊਗਾ।
ਕੋਲ ਆਪ ਫੜਾ ਕੇ ਗਿਆ ਜੀ, ਆਪ ਫੜਾ ਕੇ ਗਿਆ ਫਾਈਲਾਂ ਇਹਨਾਂ ਕੋਲ ਸਾਰੀਆਂ।
ਆਵੇ ਫੈਲਾਂ ਆਵੇ।
MRI ਤੇ ਜੀ ਕਿਹੜੀ ਉਹ ਇਹਨਾਂ ਨੂੰ ਦੇਤੀ ਹੈ, ਇਹ ਤੇ ਮੈਂ
ਹਾਂ, ਉਹ ਨਕਲ ਹੀ ਆ ਇਹ ਤਾਂ।
ਨਕਲ ਆਈ, ਅਸਲੀ ਇਹਨਾਂ ਕੋਲੇ ਹੈ।
ਹਾਂ ਹਾਂ, ਇਹ ਅਸਲੀ ਆ, ਇਹ ਤਾਂ ਉਹੀ ਆ।
ਸਾਰੀ ਫੋਟੋ ਉਹ ਉਹਨਾਂ ਨੂੰ ਫੜਾ ਦੇ।
ਸਾਰਾ ਕੁਝ ਅਸਲੀ ਇਹਨਾਂ ਕੋਲੇ।
ਹਾਏ, ਅਸਲੀ ਇਹਨਾਂ ਨੇ ਫੜ ਲਈ ਸਾਤੋਂ।
ਕਿੱਥੇ ਦੂਜੀ?
ਹਾਏ, ਆ ਸੱਟ ਵਾਲਾ ਉਹ ਵੀ ਵਿਖਾ।
ਅਸੀਂ ਸੁਖਬੀਰ ਬਾਦਲ ਦੇ ਬੰਦੇ, ਜੈਸਰ ਕਿਰਪਾਲ ਸਿੰਘ। ਸਾਡੀ ਪਿੰਡ ਦੇ ਵਿੱਚ ਕੋਈ ਪਾਰਟੀ ਬਾਜੀ ਨਹੀਂ, ਭਲਾ ਕੋਈ ਆਮ ਪਾਰਟੀ ਦਾ ਹੈ, ਭਲਾ ਕੋਈ ਕਾਂਗਰਸੀ, ਅਸੀਂ ਸਾਰੇ ਇਕੱਠੇ ਆ ਇਸ ਹੱਕ 'ਚ। ਅਸੀਂ ਸਾਡੇ ਗਰੀਬਾਂ ਦੇ ਧੱਕਾ ਹੋਈ ਜਾਂਦਾ ਜਿੱਥੇ ਕਿਤੇ, ਸਾਡੀ ਪੁਲਿਸ ਸੁਣਵਾਈ ਨਹੀਂ ਕਰਦੀ। ਹਾਂਜੀ, ਅਸੀਂ ਹਰ ਇੱਕ ਲੀਡਰ ਕੋਲੇ ਗਏ ਆ ਵੀ ਇਹਨਾਂ ਕੋਲੇ ਗਏ ਵੀ ਸਾਡੀ ਸੁਣਵਾਈ ਕਰੋ, ਪੁਲਿਸ ਵਾਲੇ ਸਾਡੀ ਸੁਣਵਾਈ ਨਹੀਂ ਕਰਦੇ। ਅਸੀਂ ਸਾਰਾ ਪਿੰਡ ਇਕੱਠੇ ਆ ਕੁਲਦੀਪ ਦੇ ਹੱਕ 'ਚ, ਭਲਾ ਕਿਸੇ ਵੀ ਪਾਰਟੀ ਦਾ ਹੈ। ਅਸੀਂ ਅਕਾਲੀ ਦਲ ਦੇ ਬੰਦੇ ਆ, ਅਸੀਂ ਇਹਦੇ ਨਾਲ ਆ, ਹਾਂ, ਅਸੀਂ ਭਰੱਪੇ ਨਾਲ ਹੈ।
ਬਾਕੀ ਬਾਕੀ ਜੀ ਜੇ ਕਿਸੇ ਸਰਦਾਰ ਦਾ ਕੁੱਤਾ ਮਰ ਜੇ ਤੇ ਪਰਚਾ ਦਿੰਦੇ ਆ। ਤੇ 22 ਤਰੀਕ ਤੇ 5ਵੇਂ ਮਹੀਨੇ ਦੀ ਸੱਟ ਵੱਜੀ, ਅੱਜ 2.5 ਮਹੀਨੇ ਹੋ ਗਏ ਆ ਤੇ ਸਾਡਾ ਬਣਾਇਆ ਹੀ ਕੁਝ ਨਹੀਂ ਇਹਨਾਂ ਨੇ, ਬਣਾਇਆ ਹੀ ਕੁਝ ਨਹੀਂ।
ਸਰ, ਮੰਡੀ ਅਰਨੀਵਾਲਾ ਦੇ ਵਿੱਚ ਇੱਕ ਧਰਨਾ ਲਗਾਇਆ ਗਿਆ, ਕੀ ਮਸਲਾ ਕੀ ਸੀ?
ਇਹ ਕੁਲਦੀਪ ਸਿੰਘ ਸਨ of Raj Singh ਟਾਹਲੀ ਵਾਲਾ ਜੱਟਾਂ ਦਾ ਲੜਕਾ, 23/5 ਨੂੰ ਐਕਸੀਡੈਂਟ ਹੋਇਆ ਸੀ ਇਹਦਾ, ਕਿਉਂਕਿ ਜਿਹੜੀ ਇਨਫੋਰਮੇਸ਼ਨ ਸਾਨੂੰ ਆਈ ਸੀ ਉਹ ਰੋਡ ਸਾਈਡ ਐਕਸੀਡੈਂਟ ਦੀ ਆਈ ਸੀਗੀ। ਉਹ ਤੇ ਇਹਦੇ ਸੱਟਾਂ ਸੁੱਟਾਂ ਲੱਗੀਆਂ ਹੋਈਆਂ ਸਿਰ 'ਚ ਤੇ ਅਨਕੌਂਸ਼ੀਅਸ ਹੋ ਗਿਆ ਸੀ। ਮਹੀਨਾ ਡੇਢ ਇਹ ਅਨਕੌਂਸ਼ੀਅਸ ਰਿਹਾ। ਫਿਰ ਉਸ ਤੋਂ ਬਾਅਦ ਇਹਨਾਂ ਨੂੰ ਇਹ ਡਾਊਟ ਹੋਇਆ ਵੀ ਕੋਈ ਵਰਿੰਦਰ ਕੁਮਾਰ ਤੇ ਉਹਦਾ ਭਰਾ ਹੈ ਛਿੰਦਾ, ਕੋਈ ਹਾਤਾ ਚਲਾਉਂਦੇ ਨੇ, ਵੀ ਉੱਥੇ ਸ਼ਰਾਬ ਪੀਤੀ ਸੀ ਇਹਨਾਂ ਨੇ ਉਦਣ, ਵੀ ਉਹਨਾਂ ਨੇ ਸੱਟਾਂ ਮਾਰੀਆਂ ਨੇ। ਤੇ ਉਸ ਬਿਨਾਂ ਤੇ ਇਹਦਾ ਟ੍ਰੀਟਮੈਂਟ ਚੱਲਦਾ ਸੀ। ਸਿਰ 'ਚ ਸੱਟ ਲੱਗੀ ਸੀ, ਜਬਾੜੇ ਤੇ ਸੱਟ ਇਹਨਾਂ ਨੇ ਲਿਖਾਈ ਹੈ ਜਿਹੜੀ ਆਪਣੇ ਬਿਆਨਾਂ 'ਚ, ਤੇ ਵੀ ਇਹ ਇਹਨਾਂ ਨੂੰ ਪੂਰਾ ਉਹ ਹੈ ਵੀ ਸ਼ੱਕ ਹੈ ਵੀ ਉੱਤੇ ਇਹਨਾਂ ਨੇ ਮਾਰਿਆ ਹੈਗਾ ਹੈ। ਤੇ ਉਸ ਦੇ ਸੰਬੰਧ ਵਿੱਚ ਇਹਨਾਂ ਨੇ ਹੁਣ FIR lodge ਕਰਨ ਲੱਗਿਆ ਸੀ ਤੇ 302 ਦੀ ਜਿਹੜੀ ਪੁਰਾਣਾ IPC ਹੁੰਦੀ ਸੀ, 328 ਵੀ ਸ਼ਰਾਬ 'ਚ ਕੋਈ ਚੀਜ਼ ਪਿਲਾ ਕੇ ਸੱਟਾਂ ਮਾਰੀਆਂ ਨੇ। ਉਹ FIR lodge ਕਰਕੇ ਹੁਣ ਉਹ 'ਤੇ ਅਸੀਂ ਫਿਰ ਇਨਵੈਸਟੀਗੇਸ਼ਨ ਕਰਾਂਗੇ।
Thank you.
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।